ਹਾਂ, ਇਹ ਤਾਂ ਪੰਜ ਤੋਂ ਬਾਹਰ ਹੀ 8-9 ਕਿਲੋ ਹੀ ਦੁੱਧ ਤਾਂ।
ਹਾਂਜੀ।
ਹੁਣ ਫੀਡ ਨਾ ਕੱਖ ਆ ਯਾਰ, ਤੇਰੀ ਪਾਣੀ ਖੜਾ ਗਾ ਸਾਰੇ।
ਸਹੀ ਗੱਲ ਆ, ਉਹ ਮੀਂਹ ਨੇ ਖਰਾਬ ਕਰ।
ਹੈ। ਹਾਂ, ਬਾਕੀ ਚੋਣ ਨੂੰ ਸੀਲ ਠੰਡੀ ਆ।
ਲਓ ਜੀ। ਠੀਕ ਆ।
ਹਾਂ,
ਟੀਕਾ ਟੂਕਾ ਤਾਂ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਜਰਸੀ ਗਾਂ ਤੇ ਇੱਕ ਬੱਸੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਲੀਲਾ ਸਿੰਘ, ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ, ਜ਼ਿਲ੍ਹਾ? ਹਾਂਜੀ, ਜਰਸੀ ਬੱਸੀ ਦੀ ਗਾਂ ਦੀ ਦੱਸੋ ਜਾਣਕਾਰੀ।
ਇਹ ਥੱਲੇ ਜੀਤੇ 5-6 ਲੀਟਰ ਦੁੱਧ ਆ ਤੇ ਉਹ ਦੇਖ ਮੂਹਰੇ ਦੇਖ ਆ ਦੇ, ਕੱਲੀ ਤੂੜੀ ਤੇ ਆ, ਹਰਾ ਹੁਰਾ ਹੈ ਨਹੀਂ ਹੁਣ, ਨਾ ਹੀ ਫੀਡ ਫੂਡ ਆ।
ਹਾਂਜੀ। ਠੀਕ ਆ। ਹਾਂਜੀ।
ਦੁੱਧ ਤਾਂ 8-9 ਕਿਲੋ ਸੀਗਾ, ਹੁਣ 5-6 ਰਹਿ ਗਿਆ ਥੱਲੇ ਮੰਨ ਲਾ।
ਹਾਂ। ਹੂੰ।
ਕਿਉਂ ਫਿਰ ਫੀਡ ਫੂਡ ਨਹੀਂ ਲਿਆਂਦੀ ਗਈ ਯਾਰ, ਹੁਣ ਗੇੜੇ ਗੂੜੇ ਕੰਮ ਖੜਾ ਪਿਆ।
ਕੀ ਰੇਟ ਆ ਭਰਾ ਖਿੱਚ ਕੇ ਜੇ ਬਸ?
ਬਸ ਇਹ ਵੇਚਣਾ ਹੈ ਜੀ ਤੇ 8,500 ਦੀ ਦੇ ਦਾਂਗੇ, ਦੇਣ ਲੈਣੀ ਆ।
ਠੀਕ ਆ, ਤੋਰ ਦੇ। ਚਾਹੇ ਦੋ ਡੰਗ ਚੋਲੀ ਅਗਲਾ।
ਮੈਂ ਕਿਹਾ ਭਾਵੇਂ ਚਾਰ ਡੰਗ ਚੋ ਕੇ ਲੈ ਜੇ, ਕੋਈ ਚੱਕਰ ਨਹੀਂ, ਜਿਹੜਾ ਕਹੇ ਤਾਂ ਉਹ ਤਾਂ ਹੈਗਾ।
ਠੀਕ ਆ। ਲੋ ਭਰਾ।
ਪੰਜ ਦਾ ਖੁੱਲਾ ਮਿਣ ਕੇ ਲੈ ਜੇ ਜਮਾ।
ਠੀਕ ਆ।
ਹਾਂ, ਇਹ ਤਾਂ ਪੰਜ ਤੋਂ ਬਾਹਰ ਹੀ 8-9 ਕਿਲੋ ਹੀ ਦੁੱਧ ਤਾਂ।
ਹਾਂਜੀ।
ਹੁਣ ਫੀਡ ਨਾ ਕੱਖ ਆ ਯਾਰ, ਤੇਰੀ ਪਾਣੀ ਖੜਾ ਗਾ ਸਾਰੇ।
ਸਹੀ ਗੱਲ ਆ, ਉਹ ਮੀਂਹ ਨੇ ਖਰਾਬ ਕਰ।
ਹੈ। ਹਾਂ, ਬਾਕੀ ਚੋਣ ਨੂੰ ਸੀਲ ਠੰਡੀ ਆ।
ਲਓ ਜੀ। ਠੀਕ ਆ।
ਹਾਂ,
ਟੀਕਾ ਟੂਕਾ ਤਾਂ ਨਹੀਂ ਭਰਾ ਬਾਈ?
ਟੀਕਾ ਇੱਥੇ ਭਰਾ ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ ਆਪਾਂ ਨੂੰ, ਹਨਾ।
ਠੀਕ ਆ।
ਤੇ ਆਪਾਂ ਵੀ, ਹਾਂ, ਆਪਾਂ ਵੀ ਲਿਆਂਦੀ ਸੀ ਤੋਂ, ਆਪਣੀ ਤਾਂ ਮਹਿੰਗੀ ਵੀ ਹੁਣ ਦੁੱਧ ਵੱਧ ਸੀ ਉਦੋਂ।
ਰੇਟ ਵੀ ਜਮਾ ਜਾਇਜ਼ ਹੀ ਆ। ਠੀਕ ਆ। ਠੀਕ ਆ। ਠੀਕ ਆ।
ਨਹੀਂ ਆ। ਤੇ ਇਹ ਬੱਸੀ ਜੀ ਤੇ 8 ਮਹੀਨਿਆਂ ਦੀ ਆ।
ਤੇ ਬੱਸੀ? ਹਾਂਜੀ। ਹਾਂਜੀ।
ਹਾਂ, ਉਹ ਵੱਡੀ ਗਾਂ ਦੀ ਬੱਸੀ ਆ, ਇਹ ਘਰ ਦੂਗੀ ਆਪਣੀ।
ਠੀਕ, ਠੀਕ ਆ।
ਹਾਂ, ਬਸ ਇਹ 4500 ਦੀ ਦੇ ਦਾਂਗੇ ਤੇ।
ਇਹ ਕੀ ਰੇਟ ਰੂਟ ਭਰਾ? 4500 ਦੀ ਤੋਰ ਦੋ।
ਹਾਂ, ਚਾਰ ਹੀ ਥਣ ਆ, ਕੋਈ ਫੋਰ ਸੰਗ ਨਹੀਂ।
ਲੋ ਭਰਾ।
ਉਹ ਵੱਡੀ ਗਾਂ ਦੀ ਬੱਸੀ ਆ, ਉਹ ਗਾਂ ਆਪਣੀ ਸੂਣ ਵਾਲੀ ਆ ਬਾਰੇ ਹੁਣ।
ਠੀਕ ਆ। ਠੀਕ ਆ।
ਹਾਂ, ਉਹ 25-26 ਲੀਟਰ ਦੁੱਧ ਵਾਲੀ ਆ।
ਠੀਕ ਆ।
ਇਹ ਵੀ ਰਾਜੀ ਬਥੇਰੀ ਸੀ, ਇਹ ਘਰ ਦੇ ਆਪਣੀ, ਇਹ ਵੀ ਬਸ ਹੁਣ ਅੱਖ ਵੱਠੇ ਕਰਕੇ ਲਿੱਸੀ ਜਿਹੀ ਹੋ ਗਈ ਆ।
ਹੂੰ। ਠੀਕ ਆ।
ਹੁਣ ਇਹ ਸਾਹਮਣੇ ਨਹੀਂ, ਚਲੋ ਇੱਕ ਥਾਂ ਤੋਂ ਮੱਛਰ ਜਿਹੜਾ ਕਰਕੇ ਲੋਟ ਨਹੀਂ ਆਉਂਦਾ।
ਠੀਕ ਆ। ਠੀਕ ਆ। ਲਓ ਜੀ, ਦੇਖ ਸਕਦੇ ਹੋ, ਚਾਰ ਹੀ ਥਣ ਜੀ ਦੇ।
ਚਾਰ ਹੀ ਚਾਰ, ਕੋਈ ਫੋਰ ਸੰਗ ਨਹੀਂ।
ਠੀਕ ਆ।
ਗਾਂ 25-26 ਲੀਟਰ ਵਾਲੀ ਦੀ ਵੱਛੀ ਆ।
ਠੀਕ ਆ।
ਹਾਂ, ਸਭ ਮੁੱਲ ਵੇਚਣ ਵਾਲੀ ਆ, ਰਿਕਾਰਡ ਯਾਰ ਆਪਾਂ ਨੂੰ ਫੋਨ ਵੀ ਨਾ ਲਾਵੇ।
ਲਓ ਭਰਾ, ਚੈੱਕ ਕਰ ਸਕਦੇ ਹੋ। ਚਾਰ ਹੀ ਥਣ। ਠੀਕ ਆ। ਠੀਕ ਆ।
ਹਾਂ।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.